ਅਮਰਪ੍ਰੀਤ ਸਿੰਘ ਜੀ ਨੇ ਫਰਮਜੀਤ ਕੋਆਰਡੀਨੇਟਰ ਨਵਾਦਾ ਵਿਦਾਸੀ ਉਹਨਾਂ ਦੇ ਕੋਲ ਦੋ ਬੱਚੇ ਸੀ ਉਸ ਟੈਂਪੇ ਉਹ ਫਰਜੈਂਟ ਸੀਗੇ ਉਹਨਾਂ ਨੇ ਇਹਨਾਂ ਬੱਚਾ ਦੇੰਦੇ ਕਿ ਚੁੱਕ ਲਈ ਉਸ ਟੈਂਪੇ ਦਾ ਫੋਟੋ ਹਸਬੱਜੀ ਵੀ ਆਇਆ ਇੱਕ ਕੁੜੀ ਹੈ ਜੋ ਉਸ ਕੋਲ ਹੈ ਉੱਥੇ ਇੱਕ ਕੋਚ ਕੋਰ ਜਿਹੜੀ ਉਹਦੇ ਨਕਰੀ ਕਰਦੀ ਸੀ ਉਹਨਾਂ ਦੇ through ਸਾਨੂੰ ਪਤਾ ਚੱਲਿਆ ਕਿ ਬੱਚਾ ਦੇ ਨਾਲ ਹੈ ਅਸੀਂ ਬੱਚਾ ਲੈ ਆਂਦੇ ਕਿ ਉਹਨਾਂ ਨੇ ਸਾਨੂੰ ਪਿਆ ਕਿ ਅਸੀਂ ਤੁਹਾਨੂੰ ਬੱਚਾ ਦੇਵਾਂਗੇ ਐਸੇ ਦੌਰਾਨ ਸਾਡੇ ਘਰ ਆਉਂਦੇ ਜਾਂਦੇ ਰਹੇ ਆ ਸਾਡੀ ਪੂਰੀ ਆਸ਼ੀਰਤ ਲੈ ਕਰਿਆ ਤਾਂ ਪੁੱਛ ਕਿੰਨੇ ਚਿਰ ਦੀ ਗੱਲ ਹੈ ਜੀ ਇਹ ਐ ਜੀ ਉਹਨਾਂ ਦੀ ਲੋਕ ਤੋਂ ਬਣ ਸਾਡੀ ਕੁੜੀਆ ਹੋਈ ਸੀ ਉਸ ਤੋਂ 2-2.5 ਮਹੀਨੇ ਪਹਿਲੇ ਉਹ ਸਾਡੇ ਘਰ ਆ ਗਏ ਜਦੋਂ ਕੁੜੀ ਤੁਹਾਨੂੰ ਦਿੱਤੀ ਗਈ ਸੀ ਕਿੰਨੇ ਚਿਰ ਦੀ ਸੀ ਕੁਝ ਕਹਿੰਦੇ ਇੱਕ ਕੁਆਂਟੀਟੀ ਜੰਮੂ ਦੀ ਉਹਨਾਂ ਨੇ ਮੇਰੇ ਛੋਲੇ ਭਾਈ ਤੁਸੀਂ ਕਿੱਲਾ ਚਰ ਰੱਖਿਆ 2 ਸਾਲ ਵਿੱਚ 2 ਸਾਲ ਨੂੰ ਮੇਰੇ ਭਾਈ ਵੀ ਨਹੀਂ ਹੋਏ ਹਨ ਉਹਨੂੰ ਮਿਲਣ ਵਾਸਤੇ ਬੁਲਾਇਆ ਤੇ ਚੁੱਕੇ ਲੈ ਗਏ ਬਿਨਾਂ ਮੇਰੀ ਜੇ ਉਹ ਬੰਦ ਚਾਹੁੰਦੇ ਸਨ ਕਿ ਕੁੜੀ ਦਿੱਤੀ ਸਾਡੇ ਕੋਲ ਲਿਖਤੀ ਰੂਪ ਵਿੱਚ ਉਹਨਾਂ ਨੇ ਡਾਇਰੈਕਟ ਸਾਡੇ ਨਾਮ ਤੇ ਹੀ ਇਹ ਕਾਰਵਾਈ ਸਾਡੇ ਨਾਮ ਤੇ ਉਸੇ ਵੱਲੇ ਸਾਰੇ ਹਸਪਤਲ ਦੇ ਡਾਕੂਮੈਂਟ ਬਣਵਾਉਂਦੇ ਉਸੇ ਵੱਲੇ ਸਾਡਾ ਨਾਮ ਤੇ ਬਹੁਤ ਸਰਟੀਫਿਕੇਟ ਬਣਵਾਤਾ ਕਹਿੰਦੇ ਜੀ ਅਸੀਂ ਲਿਖਤ ਆਫੀਸ਼ੀਅਲ ਡਾਕੂਮੈਂਟ ਕਰ ਲਾਂਗੇ ਕਰਾਂਗੇ ਕਰਾਂਗੇ ਤੋਂ ਬਾਅਦ ਉਹ ਬਾਤ ਚੱਲੇ ਗਈ ਕੈਨੇਡਾ ਚ ਕੋਈ ਲਿਖਤੀ ਡਾਕੂਮੈਂਟ ਮੰਗਲੇ ਨਹੀਂ ਕੀਤਾ ਉਹਨ ਕੀ ਕੰਮ 2 ਸਾਲਾਂ ਬਾਅਦ ਆ ਵਿੱਚ ਮਿਲਦੇ ਰਹੇ ਹੈ ਸਾਡਾ ਗੱਲਾਂ ਕਰਦੇ ਰਹੇ ਹੈ ਸਾਨੂੰ ਕਹਿੰਦੇ ਮਿਲਾਨ ਵਾਸਤੇ ਲਿਆਓ ਤੇ ਤਵਾਰ ਨੂੰ ਕਿਹੜੀ ਜਗ੍ਹਾ ਤੋਂ ਲੈ ਕੇ ਆ ਜੀ ਤੁਹਾਡੇ ਕੋਲ ਕੋਈ ਨਹੀਂ ਆ ਸਾਡੇ ਕੋਲ ਸਾਰੀ ਉਹਦੀ ਪ੍ਰੂਫ ਹੈ ਬੱਚੇ ਦਾ ਇੱਕ ਸਰਕਾਰੀ ਕਾਟਾ ਜਿਹੜਾ ਨਾਮ ਤੇ ਖਾਤਾ ਹੁੰਦਾ ਉਹ ਸਾਡੇ ਨਾਮ ਤੇ ਕੋਈ ਸਰਟੀਫਿਕੇਟ ਸਾਡੇ ਨਾਮ ਤੇ ਆਧਾਰ ਕਾਰ ਸਾਡੇ ਨਾਮ ਤੇ ਬੱਚੇ ਦੇ ਜਿਹੜੇ ਇੰਜੈਕਸ਼ਨ ਦੇ ਕਾਰਡ ਬਣੇ ਆ ਹਸਪੀਟਲ ਦੇ ਡਾਕੂਮੈਂਟ ਸਾਡੇ ਨਾਮ ਤੇ ਦਾ ਮੈਨੂੰ ਹਰ ਮਹੀਨੇ ਜਿਹਨੇ ਫੋਟੋ ਜਦੋਂ ਦੀ ਉਹ ਪੈਦਾ ਹੋਈ ਸੀ ਤਾਂ ਹਰ ਇੱਕ ਮਹੀਨਾ ਉਹਦੇ ਕਿਤਾਉ ਦਾ ਬਰਥਡੇ ਕਿਤਾ ਉਹਨੇ ਮੁੰਨਨ ਕੀਤਾ ਸਭ ਕੁਝ ਕੀਤਾ ਨਹੀਂ ਹੁਣ ਕੋ ਲੈ ਕੇ ਗਿਆ ਉਹ ਕੀ ਕਹਿੰਦੇ ਮਿਲਦੇ ਵਰਤੇ ਨਹੀਂ ਮਿਲਦੇ ਵਰਤੇ ਸਾਡੇ ਸਾਰੇ ਰਿਕਾਰਡ ਆ ਰਿਕਾਰਡ ਰਿਕਾਰਡ ਕਿੱਥੋਂ ਦੇਣ ਵਾਲੇ ਉਹ ਲੱਗੇ ਜੇ ਅੱਜ ਨਾਲ ਫਟੇ ਦਾ ਛੂੜੀਆਂ ਰੋਡ ਤੇ ਕੋਲ ਫਿੱਟ ਪਹਿਨਣਾ ਮੱਕੋ ਵਾਲੋ ਤੇ ਕੋ ਉਸ ਤੇ ਰਹਿਣ ਵਾਲੇ ਹੈਗੇ ਕੌਣ ਹੈ ਗਿਆ ਪੰਘੂ ਗਿਆ ਤੁਸੀਂ ਕਹੋਣਾਰੇ ਮੈਨੂੰ ਇੰਨੇ ਦਿਨ ਤੋਂ ਵਾਰਾ ਲਾ ਰਹੇ ਆ ਅਸੀਂ ਅੱਜ ਬੱਚਾ ਤੁਹਾਡਾ ਹੀ ਹੈ ਅਸੀਂ ਤਾਂ ਬੱਚਾ ਤੁਹਾਡਾ ਤੁਹਾਨੂੰ ਨਿਗਰਿਆ ਕੋਲ ਰਿਕਾਰਡਿੰਗ ਵੀ ਹੈ ਜੇ ਜੋ ਬੋਲ ਰਹਾ ਕਿ ਬੱਚਾ ਦਾ ਟੱਕਾ ਬੁਨੇ ਕੇ ਜਾ ਰਹੇ ਆ ਪਰ ਉਹ ਬੱਚਾ ਸਾਨੂੰ ਨਹੀਂ ਦੇਖੇ ਕਿ ਕਿਹੜੀ ਜਗ੍ਹਾ ਤੋਂ ਲੈ ਗਏ ਸੀ ਜੀ ਤੁਹਾਡੀ ਕੋਈ ਸੁਣਵਾਈ ਨਹੀਂ ਕਿਹੜੀ ਜਗ੍ਹਾ ਕਿਹੜੇ ਜਿੱਥੋਂ ਗਏ ਬੱਚਾ ਟ੍ਰਿਲੀਅਮ ਮਾਲ ਦੇ ਵਿੱਚੋਂ ਕਿੰਨੀ ਕਿਹੜੀ ਤਰੀਕ ਨੂੰ ਲੈ ਗਏ ਸੰਨੇ ਨੂੰ 11 ਤਰੀਕ ਨੂੰ ਹਾਂ ਜੀ ਪੂਰੀ ਸੋਸਾਇਟੀ ਫੁਟੇਜ ਉਤੇ ਮੌਜੂਦ ਉਹ ਤੁਹਾਡੇ ਤੋਂ ਚੋਰੀਆਂ ਲੈ ਕੇ ਗਏ ਜੀ ਚੋਰੀ ਚਾਂਦੀ ਬਾਕੀ ਕਿ ਕਿਹੜੀ ਤਰੀਕ ਦੀ ਗੱਲ ਹੈ ਪ੍ਰਸ਼ਾਸਨ ਕੀ ਕਹਿੰਦਾ ਇਸ ਬਾਰੇ ਦੀ ਪ੍ਰਸ਼ਾਸਨ ਨੂੰ ਕੰਪਲੇਨਟ ਕੀਤੀ ਸਿਰਫ ਸਾਨੂੰ ਇੱਕੋ ਗੱਲ ਪਈ ਜਾਂਦੀ ਹੈ ਉਹ ਤੁਸੀਂ ਉਹਨੂੰ ਡਾਕੂਮੈਂਟ ਨਹੀਂ ਬਣਾਈ ਸਾਰੀ ਡਾਕੂਮੈਂਟ ਮੇਰੇ ਨਾਲ ਤੇ ਮਤਲਬ ਜੰਮਨ ਵਾਲੀ ਸਭ ਕੁਝ ਪਾਲਣ ਵਾਲੀ ਕੁਝ ਦੋ ਸਾਲ ਬਾਅਦ ਬੱਚਾ ਕਿੱਥੇ ਲੱਗੇ ਜਾਂ ਕਿ ਦੋ ਸਾਲ ਬਾਅਦ ਬੱਚਾ ਕਿ ਮੰਗੀ ਕਰਦੇ ਤੁਸੀਂ ਮੰਗੀ ਕਰਦੇ ਜੀ ਮੈਨੂੰ ਬੱਚਾ ਵਾਪਸ ਚਾਹੀਦਾ ਜੋ ਮਰਜੀ ਹੋਈ ਹੈ ਬੱਚਾ ਵਾਪਸ ਕਰੋ ਕਰੋ ਜੋ ਮਰਜੀ ਕਰੋ ਮੇਰਾ ਬੱਚਾ ਵਾਪਸ ਘਰ ਆਣਾ ਚਾਹੀਦਾ ਮੇਰੇ ਤੇ ਕਿਡ ਲਾਗ ਕਰਕੇ ਲੈ ਗਿਆ ਮੇਰੀ ਕੁੜੀ ਨੂੰ ਕਰਕੇ ਲੈ ਕੇ ਗਏ ਨਾ ਕੋਈ ਸੁਣਵਾਈ ਨਹੀਂ ਕਰਿਆ ਸਾਰੇ ਆਪਣੇ ਉਹ ਬੰਦੇ ਇਥੇ ਆ ਰਹੇ ਆ ਉਹਨਾਂ ਦਾ ਉਹ ਉਹਨਾਂ ਦੇ ਪਹਿਲਾਂ ਆਪਦੇ ਕਿੰਨੇ ਬੱਚੇ ਸੀ ਉਹਨਾਂ ਦਾ ਕੋਈ ਬੱਚਾ ਨਹੀਂ ਉਹਨਾਂ ਦੇ ਉਹਨਾਂ ਦੇ ਜੂਪੇਟ ऑलरेडी ਸੀ ਉਹਨਾਂ ਦੇ ਸਿਰ ਤੋਂ ਦੋ ਬੇਟੀਆਂ ਹੋਈਆਂ ਸੀ ਹਾਂਜੀ ਬੱਚੋ ਇੱਕ ਬੇਟੀ ਮੈਨੂੰ ਦਿੱਤੀ ਹੋਈ ਹੈ ਜੀ ਮੇਰਾ ਨਾਮ ਹਾਂਜੀ ਕੀ ਨਾਮ ਆਪਣਾ ਕੇ ਪਟਿਆ ਕੁੰਡਾ ਨਗਰ ਦੇ ਰਹਿਣ ਵਾਲੇ ਆਪਾਂ ਤੇ ਇਹਨਾਂ ਨੇ ਨਾ ਸਾਨੂੰ ਇੱਥੇ ਟੰਡੇ ਨੂੰ ਜਿਹੜਾ ਕਿ ਟਵਲੀ ਮੋਲ ਦੇ ਬੁਲਾਇਆ ਸੀ ਇਹ ਬੱਚੇ ਨੂੰ ਮਿਲਣ ਲਈ ਜਾਣੀ ਆਪਾਂ ਬੱਚੇ ਨੂੰ ਜਦੋਂ ਆਪਾਂ ਮੇਨਾ ਦੰਦੇ ਆਂ ਇਹ ਇੰਨੇ ਵੇ ਤੇ ਟੇਲੀਆ ਮੋੜ ਕੋ ਉੱਤੇ ਆਈ ਉਹਨੇ ਜਿਹੜੇ ਤੇਰੋ ਇਹਨਾਂ ਨੂੰ ਕਾਲ ਕੀਤੀ ਸਾਰ ਆਪਾਂ ਨਿਕਲ ਗਏ ਆਂ ਚਲੋ ਆਪਾਂ ਵੀ ਨਿਕਲ ਕੇ ਬੱਸ ਪਹੁੰਚਣ ਵਾਲੇ ਆਂ ਆਪਾਂ ਕਿੱਥੇ ਚਲੋ ਕਿੱਥੇ ਮਿਲਾਂ ਮੈਂ ਐਸਾ ਕਰੋ ਪੁਲ ਪੁਆਇੰਟ ਉੱਪਰ ਆਇਓ ਆਪੋ ਆਪਣੇ ਪਿਆਰੀਏ ਮਿਲ ਲੈਂਦੇ ਆਂ ਇਹਨਾਂ ਨੇ ਮਿਲ ਆਏ ਵੇ ਇਹਨਾਂ ਨੂੰ ਕਾਲ ਕੀਤੀ ਵੀ ਅਜੇ ਤੱਕ ਆਈ ਨਹੀਂ ਐ ਡਾਕਟਰ ਬਾਦ ਤਾ ਤੁਹਾਡੇ ਕੋਲ ਇਹ 5 ਮਿੰਟ ਦੇ ਵਿੱਚ ਆ ਰਹੇ ਚਲੋ ਆਏ ਵੇ ਇਹਨਾਂ ਦੀ ਮੈਸੇਜ ਸੀ ਕਰ ਅਮਰ ਵੀ ਸੀ ਔਰਤ ਹੈ ਕਰਮ ਕਰਮ ਕੀ ਹੈ ਇਹ ਇਹਦੇ ਦੋ ਜਾਨੇ ਪਹਿਲੇ ਆਏ ਇਹਨਾਂ ਨੇ ਕਿਹਾ ਜੀ ਦੋ ਜਾਨੇ ਆ ਨਾ ਜਿਤੋਂ ਇਲਾਵਾ ਹੋਰ ਕੋਈ ਇਹਨਾਂ ਨੇ ਇਹ ਵੀ ਕਿਹਾ ਕਿ ਕੋਈ ਹੋਰ ਜਾਨਾ ਨਾਲ ਆ ਆ ਆਪ ਵੀ ਦੋ ਜਾਨੇ ਮਿਲਣਾ ਜੰਦੇ ਆ ਤੇ ਦੋ ਜਾਨੇ ਆਏ ਪਹਿਲੇ ਉਹਨਾਂ ਨੇ ਮਿਲਿਆ ਬੇਟੀ ਹੈ ਚਲੋ ਉਹਨਾਂ ਨੂੰ ਉਠਾਇਆ ਵੇ ਚਲੋ ਆਪਣਾ ਹਰ ਕਿਸੇ ਨੂੰ ਲੈ ਜਾ ਬੇਟੀ ਹੈ ਚਲੋ ਚੁੱਕਿਆ ਉਹਨਾਂ ਨੇ ਹਾਂ ਜੀ ਆ ਕੋਈ ਚੀਜ਼ ਖਾਲੀ ਕੈਂਡੀ ਵਾਲਾ ਹੀ ਕੋਈ ਆ ਜੀ ਕੋਈ ਚਾਕਲੇਟ ਵਾਲਾ ਕਾਲਾ ਲਗਾ ਕੇ ਆਲਾ ਜਿਨ੍ਹਾਂ ਨੇ ਚੁੱਕਿਆ ਤੇ ਕੈਂਡੀ ਲੈਂਦੇ ਬੰਦੇ ਆ ਕੁੜੀ ਨੂੰ ਲੈ ਕੇ ਉੱਥੋਂ ਨਿਕਲ ਕੇ ਜਿਲੇ ਹੋਏ ਗਏ ਅੰਮ੍ਰਿਤਪੁਰ ਤੋਬਾ ਜੇ ਲਈ ਕੁੜੀ ਜਲਵਾਨ ਵਰਤੇ ਦੋ ਤੋਂ ਦੋ ਆਡੇ ਕੋਲ ਹੀ ਕੋਲ ਆ ਗਏ ਜਿਹਨਾਂ ਦਾ ਬਰਾਦਰ ਹੋਰ ਇਹਨਾਂ ਦਾ ਸੋਹਰਾ ਆ ਗਏ ਸਾਡੇ ਲਾ ਕੇ ਆ ਕੇ ਬੈਠ ਗਏ ਜਦੋਂ ਤੁਹਾਨੂੰ ਕੁੜੀ ਉਹਨਾਂ ਨੇ ਦਿੱਤੀ ਸੀ 2 ਸਾਲ ਤੁਸੀਂ ਪਾਲੀ ਆ ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਮਿਲਦੇ ਵਕਤੇ ਮਿਲ ਮਤੇ ਦੇ ਜੀ ਵੀਡੀਓ ਕਾਲ ਉਹਨ ਦੀ ਰਹੀ ਏ WhatsApp ਦੇ ਮੈਸੇਜ ਵੀ ਆ ਰਹੇ ਨੇ ਉਹਦੇ ਵਿੱਚ ਘਰ ਵੀ ਦੋ ਤਿੰਨ ਵਾਰੀ ਸਾਡੇ ਆਏ ਵੇ ਮੇਰੇ ਬਰਾਦਰ ਲਾਹ ਮਤੇ ਲਾ ਉਹਨਾਂ ਦੇ ਘਰ ਵੀ ਆਏ ਵੇ ਕੱਪਾ ਸ਼ੋਹਨ ਦਾ ਰਿਆ ਉਹਨਾਂ ਨੇ 2 ਸਾਲਾਂ ਤੋਂ ਉਹਨਾਂ ਨੇ ਕਦੀ ਤਾਂ ਲੋੜਾ ਦਾ ਜਿੱਦਦਾ ਵੀ ਪੂਰੀ ਸਾਨੂੰ ਦੇ ਦੋ ਵਾਪਸ ਨਹੀਂ ਸਰ ਕੁਛ ਨਹੀਂ ਗਿਆ ਆ ਗੱਲਾਂ ਉਪਰ ਹੁੰਦੀ ਕਿ ਇਸ ਤਰ੍ਹਾਂ ਕਿ ਆਪਾਂ ਕੁੜੀ ਲੈ ਜਾਈਏ ਆਪਾਂ ਟੂਨ ਲੈ ਕੇ ਜਾਂਦੇ ਮਤਲਬ ਧੋਖੇ ਨਾਲ ਲੈ ਗਏ ਧੋਖੇ ਨਾਲ ਇੱਕ ਪ੍ਰੋਸੈਸ ਨਾਲ ਗਏ ਕਿ ਮਿਲਲੇ ਪੇ ਕਰੀਤਦਾ ਦੀ ਕੋਈ ਜਾਣੀ ਹੋਈ ਤਾਂ ਸਰ ਇੱਕ ਪਾਣੀ ਦੇ ਰਾਏ ਕਿ ਪਹਿਲੇ ਕੈਂਡੀ ਦੇ ਬਾਨੇ ਨੀਚੇ ਲੈ ਗਏ ਬਾਹਰ ਵਿੱਚ ਉਹ ਸਾਰਾ ਟੱਪਰ ਆ ਬੈਠਾ ਸਾਡੇ ਕੋਲ ਇੱਕ ਬੱਚੇ ਨੂੰ ਪੁੱਛਿਆ ਮਿੰਟ ਬਾਪ ਪੰਨਾ ਅੱਧੇ ਘੰਟੇ ਬਾਪ ਪੁੱਛਦੇ ਨੇ ਇਹਦਾ ਕਿੱਥੇ ਉਹ ਕੁੜੀਆ ਕਿੱਥੇ ਨੇ ਬਤੋ ਨਿੱਕੇ ਉਰੀਓ ਕਰਾਰੇ ਕੋਕੋ ਬਣਵਾਦੇ ਟੋਗਲਾਰੇ ਤੇ ਕਦੇ ਕਦੇ ਇਸ ਤਰ੍ਹਾਂ ਇਹਨਾਂ ਨੇ ਕਨਾਪਸਸਾਰੂ ਬਾਰੇ 11 ਤਰੀਕ ਦੀ ਤੁਹਾਡੇ ਕੋਲੋਂ ਲੈ ਕੇ ਗਏ ਆ ਉਸ ਤੋਂ ਬਾਅਦ ਤੁਹਾਨੂੰ ਮਿਲ ਨਹੀਂ ਦਿੱਤਾ ਉਹਨਾਂ ਨੇ ਲੈਫਟੇ ਦੇ ਨੰਬਰ ਵੀ ਕੋਈ ਕਹਿੰਦੇ ਦੇ ਬਸ ਸਾਰੇ ਅੱਡੇ ਵੀ ਚਾਰੇ ਸਾਨਾ ਤੁਹਾਡੇ ਕਾਰਖਾਨਾ 2 ਘੰਟੇ ਵੀ ਚਾਰੇ ਅਸੀਂ ਤੁਹਾਨੂੰ ਰਿਪੋਰਟ ਕੀਤੀ ਹੈ ਪਰ ਅੱਜ ਸੁਣਵਾਈ ਨਹੀਂ ਹੋਈ ਪ੍ਰਸ਼ਾਸਨ ਉਸ ਬਾਰੇ ਤੁਹਾਡੇ ਕੋਲ ਕੰਪਲੇਟ ਦਿੱਤੀ ਗਈ ਹੈ ਜੀ ਭਾਈ ਅਸੀਂ ਇੱਕ ਐਪਲੀਕੇਸ਼ਨ ਦਿੱਤੀ ਨਾ ਉਹ ਪੱਤਾ ਦਰਜ ਕਰੇ ਕੁਝ ਨਹੀਂ ਕਰੇ ਨਾ ਕੁਝ ਨਵਾਈ ਕਰੀ ਨਹੀਂ ਹੁਣ ਉਹਨਾਂ ਵੱਲੋਂ ਕੀ ਤਿਆਰ ਆ ਰਿਹਾ ਵੀ ਬੱਚਾ ਨਹੀਂ ਨਹੀਂ ਦੇਣਾ ਜੀ ਆਈ ਪ੍ਰਸ਼ਾਸਨ ਕੀ ਕਹਿੰਦਾ ਹੈ ਪਰ ਪਾਲਨ ਤੇ ਕਮੀ ਪੇਸ਼ੀ ਹੋਈ ਜੇ ਬੱਚਾ ਨਾ ਹੋਵੇ ਕਿੰਦੀ ਬੱਚਾ ਨਹੀਂ ਨਹੀਂ ਪੰਦਾ ਬੈਜਾ ਉਹਦੀ ਕੋਈ ਕਮੀ ਵਿੱਚ ਤੇ ਬੰਦਾ ਕਹਿੰਦਾ ਵੀ ਚੰਗਾ ਲੱਗ ਪ੍ਰਸ਼ਾਸਨ ਕੀ ਕਹਿੰਦਾ ਜੀ ਤੁਹਾਨੂੰ ਬੱਚਾ ਨਹੀਂ ਕਹਿ ਰਹੇ ਜੀ ਮੈਂ ਬੋਲ ਕੇ ਬਾਤ ਕਰਨਾ ਬੰਦਾ ਕਿੱਥਾ ਗਿਆ ਕਿ ਕੀ ਮਸਲਾ ਜਿਹੜਾ ਇਹ ਡਾਕਟਰ ਸਿਨੌਰ ਕਰ ਰਿਹਾ ਹੈ ਡੈਬਲਰੀ ਨਹੀਂ ਹੈ ਬੱਚਾ ਉਹਦਾ ਦੂ ਪਰਵਾਰਾਂ ਦੇ ਵਿੱਚ ਆਖੀ ਨਹੀਂ ਦਵਾਈ ਦੇਣਾ ਇਹ ਪੰਜਾਬੀ ਪਾਲਿਸੀ ਜਿਹੜੀ ਨਾ ਕਰਵਾ ਦਿੱਤਾ ਹੈ ਨਾ ਇਹ ਬਾਕੀ ਜੋ ਪਤਾਕਨੂਨ ਹੈ ਅਫ리카 ਵੀ ਸਰ ਜੀ